ਜੀ ਮਿੱਤਰੋ, ਤੁਹਾਡੇ ਵਾਸਤੇ ਨਾ ਦੋ ਟਰੈਕਟਰ ਲੈ ਕੇ ਆਏ ਆ, ਦੋਵੇਂ Johndeere ਤਰਵੰਜਾ ਦਸ ਟਰੈਕਟਰ ਆ। ਮਾਲਕ ਆਪਣੇ ਕੋਲੇ, ਲੈਣੇ ਜਾਣਕਾਰੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ ਹੈ, ਵਧੀਆ ਜੀ।
ਤੇ ਆਪਾਂ ਅੱਜ ਦੋ ਨਗ ਵਿਖਾਉਣੇ ਆ ਜੀ, Johndeere ਤਰਵੰਜਾ ਦਸ ਆ।
ਹਾਂਜੀ।
ਤੇ ਸਾਰਿਆਂ ਤੋਂ ਪਹਿਲਾਂ ਜਿਹੜਾ ਇਧਰਲਾ ਟਰੈਕਟਰ ਆ, ਇਹ ਮਾਡਲ ਕਿਹੜਾ ਜੀ?
ਇਹ ਗਿਆਰਾਂ ਮਾਡਲ ਹੈ ਜੀ।
ਦੋ ਹਜ਼ਾਰ ਗਿਆਰਾਂ ਮਾਡਲ ਆ ਤੇ ਨੰਬਰ ਪੰਜਾਹ ਬਾਈ।
ਹਰਿਆਣਾ ਨੰਬਰ ਹੈ ਜੀ।
ਠੀਕ ਹੈ ਜੀ, ਹਰਿਆਣੇ ਦਾ ਟਰੈਕਟਰ ਦਾ ਨੰਬਰ ਆ। ਗੱਲ ਕਰੀਏ ਜੀ ਮੂਹਰਲੇ ਟਾਇਰਾਂ ਦੀ, ਕਿੰਨੇ ਪਰਸੈਂਟ ਆ ਜੀ?
ਨੱਬੇ ਪਰਸੈਂਟ ਹੈ ਜੀ।
ਠੀਕ ਹੈ, ਚਾਰੇ ਟਾਇਰ ਹੀ?
ਹਾਂਜੀ, ਮ- ਨਹੀਂ, ਮਗਰਲੇ ਸੌ ਪਰਸੈਂਟ ਨਵੇਂ ਪਾਏ ਆ ਜੀ।
ਮਗਰਲੇ ਟਾਇਰ ਜਮਾਂ ਨਵਾਂ ਹਨਾ?
ਮੋਹਰਾਂ ਦਿਖਾ ਦਿਓ ਅਪੋਲੋ ਦੀਆਂ।
ਠੀਕ ਹੈ ਜੀ, ਅਪੋਲੋ ਦੀਆਂ ਮੋਹਰਾਂ ਨਾਲ ਤੇ ਮੂਹਰਲੇ ਟਾਇਰ ਨੱਬੇ ਪਰਸੈਂਟ ਆ।
ਹਾਂਜੀ, ਸੱਤ ਪੰਜਾਹ ਦੇ।
ਤੇ ਗੱਲ ਸੱਤ ਪੰਜਾਹ ਦੇ।
ਹਾਂਜੀ।
ਤੇ ਰੰਗ ਪੇਂਟ ਦੀ ਗੱਲ ਕਰੀਏ ਜੀ, ਓਰੀਜਨਲ ਆ ਸਾਰੇ ਟਰੈਕਟਰ?
ਬਿਲਕੁਲ ਸਾਰਾ ਓਰੀਜਨਲ ਹੈ ਜੀ।
ਠੀਕ ਹੈ, ਇਹ ਤਾਂ ਕੰਪਨੀ ਰਿਕਾਰਡ ਨਾਲ ਹੀ ਚੱਲਿਆ ਹੋਣਾ ਜੀ ਜਿੰਨਾ ਵੀ ਚੱਲਿਆ।
ਬਿਲ ਬਿਲ ਸਾਰਾ ਕੰਪਨੀ ਰਿਕਾਰਡ ਚੱਲਿਆ ਜੀ ਸਾਰਾ।
ਠੀਕ ਹੈ ਜੀ, ਕੰਪਨੀ ਰਿਕਾਰਡ ਨਾਲ ਟਰੈਕਟਰ ਚੱਲਿਆ ਵਿਆ, ਭੋਰਾ ਚਾਬੀ ਵੀ ਨਹੀਂ ਲੱਗੀ ਨਾ ਹਜੇ ਤਾਈਂ।
ਸਾਰਾ ਓਰੀਜਨਲ ਟਰੈਕਟਰ। ਹਾਂਜੀ, ਕਿਤੇ ਕਿਤੇ ਕਲਮ ਨਹੀਂ ਲੱਗੀ ਟਰੈਕਟਰ ਦੇ।
ਵੀ ਸਾਰਾ ਟਰੈਕਟਰ ਓਰੀਜਨਲ ਆ, ਜੈਨੂਇਨ ਆ। ਤੇ ਆਹੀ ਸਮਾਨ ਮਿਲੂਗਾ ਜੀ?
ਬਿਲਕੁਲ ਬਿਲਕੁਲ, ਜਿੰਨੀ ਅਸੈਸਰੀ ਸਾਰੀ ਹੈ ਨਾਲ ਹੈ।
ਠੀਕ ਹੈ ਜੀ, ਸਾਰੀ ਅਸੈਸਰੀ ਨਾਲ ਮਿਲੂਗੀ। ਇੰਜਨ ਗੇਅਰ ਦਾ ਭਲਾ ਤੁਸੀਂ ਵਾਹ ਕੇ ਸੌਦਾ ਕਰਕੇ ਫੇਰ ਲਿਜਾ ਸਕਦੇ ਟਰੈਕਟਰ।
ਨਵੀਂ ਸਰਵਿਸ ਹੋਈ ਟਰੈਕਟਰ ਦੀ।
ਠੀਕ ਹੈ ਜੀ, ਨਵੀਂ ਸਰਵਿਸ ਹੋਈ ਆ, ਬਸ ਜਾ ਕੇ ਜੋੜਨਾ ਹੀ ਆ।
ਹਾਂ ਬਿਲਕੁਲ, ਜੋ ਡੀਜ਼ਲ ਫਿਲਟਰ, ਏਅਰ ਫਿਲਟਰ ਸਭ ਨਵੇਂ ਹੈ।
ਠੀਕ ਹੈ ਜੀ।
ਹਾਂਜੀ।
ਤੇ ਅੰਕਲ ਜੀ, ਇਹਦੀ ਡਿਮਾਂਡ ਕਿੰਨੀ ਰੱਖੀ ਆਪਾਂ ਇਹ ਟਰੈਕਟਰ ਦੀ?
ਇਹਦੀ ਡਿਮਾਂਡ ਪੰਜ ਲੱਖ ਚਾਲੀ ਹਜ਼ਾਰ ਹੈ ਜੀ।
ਪੰਜ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਆ। ਤੇ ਜਿਹੜਾ ਵੀਡੀਓ ਸ਼ੇਅਰ ਕਰਕੇ ਉਹ ਮਾੜਾ ਮੋਟਾ ਮਾਨਤਾਨ ਹੋ ਜਾਊਗਾ?
ਹਾਂਜੀ। ਹਾਂਜੀ, ਮਾਨਤਾਨ ਪੂਰਾ ਹੀ ਕਰਾਂਗੇ ਜੀ।
ਠੀਕ ਹੈ ਜੀ, ਪੂਰਾ ਮਾਨਤਾਨ ਕੀਤਾ ਜਾਊਗਾ।
ਹਾਂਜੀ। ਹਾਂਜੀ।
ਇੰਜਨ ਗੇਅਰ ਦਾ ਆਪਣਾ ਵਾਹ ਕੇ ਲੈ ਜਾਣਾ। ਵਾਹ ਕੇ ਫਿਰ,
ਹਾਂਜੀ, ਵਾਹ ਕੇ ਚਲਾ ਕੇ ਚੈੱਕ ਕਰਕੇ ਲੈ ਜਾ, ਸੁਪਰ ਸੀਡਰ ਘਰੇ ਪਏ ਆ, ਚਲਾ ਕੇ।
ਠੀਕ ਹੈ ਜੀ, ਵਾਹ ਕੇ ਫੇਰ ਸੌਦਾ ਲਾਉਣ ਹਨਾ ਜੀ।
ਹਾਂਜੀ। ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਜਿਹੜਾ ਇਧਰਲਾ Johndeere ਤਰਵੰਜਾ ਦਸ, ਇਹ ਮਾਡਲ ਕਿਹੜਾ ਜੀ?
ਇਹ ਅਠਾਰਾਂ ਮਾਡਲ ਹੈ ਜੀ।
ਇਹ ਦੋ ਹਜ਼ਾਰ ਅਠਾਰਾਂ ਮਾਡਲ ਦਾ, ਨੰਬਰ ਇਹ ਪੰਜਾਬ ਹਨਾ ਜੀ?
ਪੰਜਾਬ ਨੰਬਰ ਹੈ ਪੀਬੀ ਬਾਘਾ ਪੁਰਾਣਾ ਨੰਬਰ ਹੈ ਜੀ।
ਸਰਕਾਰੀ ਪਲੇਟਾਂ ਲੱਗੀਆਂ ਹੋਈਆਂ। ਠੀਕ ਹੈ ਜੀ। ਤੇ ਦੋ ਹਜ਼ਾਰ ਕਿਹੜਾ ਜੀ?
ਅਠਾਰਾਂ ਮਾਡਲ, ਅਠਾਰਾਂ ਮਾਡਲ।
ਅਠਾਰਾਂ ਮਾਡਲ, ਇਹ ਪੰਜਾਬ ਨੰਬਰ ਆ। ਤੇ ਟਾਇਰਾਂ ਦੀ ਇਹਦੀਆਂ ਗੱਲ ਕਰੀਏ ਜੀ?
ਟਾਇਰ ਆ ਬਸ ਇਹ ਪੰਜਾਹ ਪੈਸੇ ਟਾਇਰ ਹੈ ਜੀ ਚਾਰੇ ਇਹਦੇ।
ਚਾਰੇ ਟਾਇਰ ਅੱਧੇ ਆ ਜੀ ਹਨਾ?
ਹਾਂਜੀ, ਅੱਧੇ ਅੱਧੇ ਨਾਲ ਦੇ ਟਾਇਰ ਹੈ ਜੀ।
ਠੀਕ ਹੈ, ਨਾਲ ਦੇ ਟਾਇਰ ਆ ਅਠਾਰਾਂ ਮਾਡਲ ਦੇ।
ਬਿਲਕੁਲ।
ਠੀਕ ਹੈ, ਇਹਦੀ ਰੰਗ ਪੇਂਟ ਦੀ ਗੱਲ ਕਰੀਏ ਜੀ, ਇਹ ਓਰੀਜਨਲ ਆ ਇਹ ਵੀ?
ਰੰਗ ਓਰੀਜਨਲ ਓਰੀਜਨਲ ਸਾਰਾ ਜੀ ਟੋਟਲ।
ਇਹਦੇ ਵੀ ਭੋਰਾ ਨਹੀਂ ਨਾ ਕਲਮ ਲੱਗੀ ਜੀ?
ਭੋਰਾ ਬਿਲਕੁਲ ਨਹੀਂ, ਕੋਈ ਸਾਬਤ ਕਰਦੇ ਬੰਦਾ ਭੋਰਾ ਵੀ ਕਿਤੇ ਵੀ।
ਠੀਕ ਹੈ ਜੀ, ਇਹ ਵੀ ਟਰੈਕਟਰ ਸਾਰਾ ਓਰੀਜਨਲ ਵਾਲਾ ਤੇ ਸਮਾਨ ਇਹਦੇ ਨਾਲ ਵੀ ਪੂਰਾ ਹੀ ਆ।
ਬਿਲਕੁਲ ਪੂਰਾ ਸਮਾਨ ਜਿੰਨਾ ਹੈਗਾ।
ਆਈ ਸਾਰਾ ਸਮਾਨ ਮਿਲੂਗਾ। ਤੇ ਛੱਬੀ ਸੌ ਘੰਟਾ ਕੰਪਨੀ ਰਿਕਾਰਡ ਨਾਲ ਚੱਲਿਆ ਹਨਾ ਜੀ?
ਛੱਬੀ ਸੌ ਘੰਟਾ ਇਹਦੇ ਨਾਲ ਚੱਲਿਆ। ਕੰਪਨੀ ਰਿਕਾਰਡ ਨਾਲ।
ਭਲਾ ਕੰਪਨੀ ਚੋਂ ਚੈੱਕ ਕਰਾ ਸਕਦੇ ਆ।
ਬਿਲਕੁਲ ਜੀ, ਬਿਲਕੁਲ।
ਸਾਰਾ ਕੁਝ ਟਰੈਕਟਰ ਨਾਲ ਦਾ ਜੈਨੂਅਨ ਤੇ ਚਾਬੀ ਵੀ ਨਹੀਂ ਲੱਗੀ ਇਹਦੇ ਵੀ ਨਟਾਂ ਨੂੰ।
ਬਿਲਕੁਲ।
ਟਰੈਕਟਰ ਸਾਰਾ ਰੀਜਨਲ ਆ, ਇੰਜਨ ਗੇਅਰ ਦਾ ਇਹ ਵੀ ਪੂਰਾ ਚੰਗਾ ਜੀ।
ਫੁੱਲ ਕੋਲ ਵਾਹ ਕੇ ਚਲਾ ਕੇ ਲਿਜਾ ਕੇ ਸਕਦੇ ਜੀ।
ਠੀਕ ਆ, ਇਹ ਵੀ ਵਾਹ ਕੇ ਚਲਾ ਕੇ ਫੇਰ ਸੌਦਾ ਲਾ ਸਕਦੇ ਆ।
ਬਿਲਕੁਲ ਜੀ, ਬਿਲਕੁਲ, ਚੈੱਕ ਕਰਕੇ ਪੂਰਾ।
ਠੀਕ ਹੈ ਜੀ, ਇਹਦੀ ਕੀ ਡਿਮਾਂਡ ਰੱਖੀ ਹੈ ਜੀ?
ਇਹ ਛੇ ਚਾਲੀ ਹੈ ਜੀ।
ਛੇ ਲੱਖ ਚਾਲੀ ਹਜ਼ਾਰ।
ਹਾਂਜੀ।
ਤੇ ਇਹ ਚੋਂ ਵੀ ਹੋ ਜਾਊਗਾ ਜੀ ਮਾਨਤਾਨ?
ਕਰ ਮਾਨਤਾਨ ਪੂਰਾ ਕਰਾਂਗੇ ਮਾਨਤਾਨ ਬਿਲਕੁਲ।
ਠੀਕ ਹੈ ਜੀ, ਪੂਰਾ ਮਾਨਤਾਨ ਕੀਤਾ ਜਾਊਗਾ ਦੋਵਾਂ ਟਰੈਕਟਰਾਂ ਦੇ ਵਿੱਚ। ਤੇ ਇਹ ਦੋਵੇਂ ਟਰੈਕਟਰ ਅੰਕਲ ਜੀ ਕਿਹੜੇ ਪਿੰਡ ਵਿਕਾਊ ਹੈ ਜੀ?
ਇਹ ਪੈਨਲ ਦਾ ਕੇ ਜੀ।
ਪਿੰਡ ਲਧਾਈ ਕੇ, ਜ਼ਿਲ੍ਹਾ ਮੋਗਾ ਜੀ।
ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਤੇ ਤਹਿਸੀਲ ਬਾਘਾ ਪੁਰਾਣਾ। ਨੰਬਰ ਬੋਲ ਦਿਓ ਜੀ।
ਸਤੱਤਰ ਇੱਕ ਸੌ ਬਹੱਤਰ ਚਾਲੀ ਪੰਜ ਸਤੱਤਰ।
ਹਾਂਜੀ। ਹੁਣ ਜੀ ਤੁਹਾਡੀ ਜ਼ਿੰਮੇਵਾਰੀ ਅੰਕਲ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ, ਆਪਾਂ ਮਾਨਤਾਨ ਪੂਰਾ ਕਰਨਾ।
ਫੁੱਲ ਫੁੱਲ ਮਾਨਤਾਨ ਕਰਾਂਗੇ ਜੀ।
ਠੀਕ ਹੈ ਜੀ, ਨੰਬਰ ਚੱਲੀ ਜਾਂਦਾ ਸਕਰੀਨ ਤੇ, ਵੀਡੀਓ ਨੂੰ ਕਰ ਦਿਓ ਜੀ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।